ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸਹੇਲੇ ਵਾਲਾ। ਸੋ ਅੱਜ ਮੈਂ ਪਹੁੰਚਾ ਜੀ ਪਿੰਡ ਸਰਾਏ ਨਾਗਾ, ਜਿਹਨੂੰ ਕਿ ਪੁਰਾਣੇ ਸਮਿਆਂ ਦੇ ਵਿੱਚ ਨਾਗੇ ਕੀ ਸਰਾ ਵੀ ਕਿਹਾ ਜਾਂਦਾ ਸੀ। ਇਹ ਪਿੰਡ ਵਸਿਆ ਜੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਬੁੱਕਲ ਦੇ ਵਿੱਚ ਤੇ ਸ੍ਰੀ ਮੁਕਤਸਰ ਸਾਹਿਬ ਤੋਂ ਕੋਟਕਪੂਰਾ ਰੋਡ ਤੇ ਆ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਦੂਸਰੇ ਨਨਕਾਣੇ ਦੇ। ਦੂਸਰਾ ਨਨਕਾਣਾ ਜਾਣੀ ਕਿ ਜਨਮ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ, ਸਿੱਖਾਂ ਦੇ ਦੂਸਰੇ ਪਾਤਸ਼ਾਹ, ਉਹਨਾਂ ਦਾ ਜਨਮ ਸਥਾਨ ਆ। ਤੇ ਅੱਜ ਆਪਾਂ ਉੱਥੇ ਚੱਲਦੇ ਹਾਂ ਤੇ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ, ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਸ ਸਥਾਨ ਦੇ, ਧਾਰਮਿਕ ਸਥਾਨ ਦੇ। ਗੁਰਾਂ ਸਾਹਿਬ ਦਾ ਜਨਮ ਸੀ ਇੱਥੋਂ ਦਾ, ਸਰਾਏ ਨਾਗਾ ਪਿੰਡ ਹੁਣ ਜੋ ਕਿ ਸਰਾਏ ਨਾਗਾ ਦੇ ਨਾਂ ਤੇ ਆਪਾਂ ਜਾਣਦੇ ਹਾਂ। ਤੇ ਚੱਲਦੇ ਹਾਂ ਅੰਦਰ ਆਪਾਂ। ਸੋ ਹਾਂਜੀ, ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਪਾਤਸ਼ਾਹੀ ਦੂਜੀ, ਤੁਸੀਂ ਦੇਖ ਸਕਦੇ ਹੋ ਲਿਖਿਆ। ਤੇ ਆਪਾਂ ਹੁਣ ਅੰਦਰ ਵੱਲ ਚੱਲਦੇ ਹਾਂ ਦਰਬਾਰ ਸਾਹਿਬ ਦੇ ਤੇ ਅੰਦਰੋਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਦਰਬਾਰ ਸਾਹਿਬ ਦੇ। ਤੇ ਵੀਡੀਓ ਵੀਰ ਬਣ ਕੇ ਹਨਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਨੂੰ ਵੀ ਹੌਸਲਾ ਮਿਲੇ ਤੇ ਮੈਂ ਇੱਦਾਂ ਦੀਆਂ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂ। ਸੋ ਹਾਂਜੀ, ਮੈਂ ਅੰਦਰ ਦਰਬਾਰ ਸਾਹਿਬ ਦੇ ਪਹੁੰਚ ਚੁੱਕਿਆ ਜੀ ਤੇ ਇੱਧਰ ਸਰੋਵਰ ਬਣਿਆ ਹੋਇਆ ਜੀ, ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਜੀ ਨਗਰ ਨਿਵਾਸੀਆਂ ਨੇ ਤੇ ਕਮੇਟੀ ਵਾਲਿਆਂ ਨੇ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਜੀ। ਤੇ ਆਹ ਦਰਬਾਰ ਸਾਹਿਬ ਆ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸਿੱਖਾਂ ਦੇ ਦੂਸਰੇ ਪਾਤਸ਼ਾਹ, ਉਹਨਾਂ ਦਾ ਜਨਮ ਸਥਾਨ ਆ ਜੀ। ਤੇ ਇੱਧਰ ਇੱਕ ਹਾਲ ਬਣਿਆ ਹੋਇਆ ਜੀ, ਜਿਹੜਾ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਉਹਨਾਂ ਦੇ ਪਿਤਾ ਜੀ ਬਾਬਾ ਫੇਰੂ ਮੱਲ ਜੀ, ਉਹਨਾਂ ਦੇ ਨਾਮ ਤੇ ਬਣਿਆ ਹੋਇਆ। ਤੇ ਮੈਂ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਵਾਵਾਂਗਾ। ਔਰ ਇੱਧਰ ਸਾਹਮਣੇ ਲੰਗਰ ਹਾਲ ਬਣਿਆ ਜੀ, ਮਾਤਾ ਖੀਵੀ ਜੀ ਲੰਗਰ ਹਾਲ, ਉੱਧਰ ਵੀ ਆਪਾਂ ਜਾਵਾਂਗੇ। ਤੇ ਆਜੋ ਆਪਾਂ ਕੇਰਾਂ ਬਾਬਾ ਜੀ ਫੇਰੂ ਮੱਲ ਜੀ ਉਹਨਾਂ ਦੇ ਹਾਲ ਵੱਲ ਚੱਲਦੇ ਹਾਂ। ਹਾਂਜੀ, ਬਾਬਾ ਫੇਰੂ ਮੱਲ ਜੀ ਦੀਵਾਨ ਹਾਲ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਜੀ। ਤੇ ਇਹ ਉਹਨਾਂ ਦਾ ਸ੍ਰੀ ਗੁਰੂ ਅੰਗਦ ਦੇਵ ਜੀ ਉਹਨਾਂ ਦਾ ਜਨਮ ਸਥਾਨ ਆ ਜੀ ਇੱਥੋਂ ਦਾ, ਠੀਕ ਹੈ ਜੀ। ਇੱਥੇ ਉਹਨਾਂ ਦਾ ਘਰ ਹੁੰਦਾ ਸੀ, ਹੁਣ ਜਿੱਥੇ ਦਰਬਾਰ ਸਾਹਿਬ ਬਣਿਆ ਹੋਇਆ। ਤੇ ਅੱਜ ਇੱਥੇ ਦਰਬਾਰ ਸਾਹਿਬ ਸਥਾਪਿਤ ਕੀਤਾ ਗਿਆ। ਸੋ ਬੇਨਤੀ ਆ ਕਿ ਜਿੰਨੀਆਂ ਵੀ ਸੰਗਤਾਂ ਇਸ ਵੀਡੀਓ ਨੂੰ ਦੇਖਣ ਹਨਾ ਜੀ, ਜਿਨ੍ਹਾਂ ਜਿਨ੍ਹਾਂ ਤੱਕ ਵੀਡੀਓ ਪਹੁੰਚਦੀ ਆ, ਸੋ ਕਿਰਪਾ ਕਰਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜੋ ਸੰਗਤਾਂ ਇੱਥੇ ਨਹੀਂ ਆ ਸਕਦੀਆਂ ਤੇ ਉਹ ਵੀ ਦਰਸ਼ਨ ਕਰ ਸਕਣ ਇਸ ਧਾਰਮਿਕ ਸਥਾਨ ਦੇ। ਇੱਧਰ ਲੰਗਰ ਹਾਲ ਆ ਜੀ, ਮਾਤਾ ਖੀਵੀ ਜੀ ਉਹਨਾਂ ਦੇ ਨਾਮ ਤੇ ਲੰਗਰ ਹਾਲ ਬਣਿਆ ਹੋਇਆ ਜੀ। ਤੁਹਾਨੂੰ ਜ਼ੂਮ ਕਰਕੇ ਨੇੜੇ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਲਿਖਿਆ ਜੀ ਮਾਤਾ ਖੀਵੀ ਜੀ ਲੰਗਰ ਹਾਲ। ਹਾਂਜੀ, ਸੋ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਹਨਾ ਜੀ, ਜਿੱਥੋਂ ਤੱਕ ਵੀ ਵੀਡੀਓ ਪਹੁੰਚਦੀ ਹੈ ਤੇ ਹੋਰਾਂ ਸੰਗਤਾਂ ਤੱਕ ਵੀ ਵੀਡੀਓ ਪਹੁੰਚ ਸਕੇ। ਤੇ ਕਿਰਪਾ ਕਰਿਓ ਵੀਰ ਬਣ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you.